ਹਾਂਜੀ ਬਾਈ, ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂਗੇ। ਨੋਵੋ 605 Di, ਇਹਦੇ ਮਗਰ 18 ਤਵੀਆਂ ਗੀਆਂ। ਮੱਕੀ ਵਾਲਾ ਵਾਹਨ ਤਿਆਰ ਕਰਦੇ ਆਪਾਂ। ਇੱਕ ਮਗਰ ਕਲਟੀਵੇਟਰ ਪਾਏ ਹੋਇਆ Arjun 605 ਮਗਰ। 1600 RPM, ਕੋਈ ਡ੍ਰੌਪ ਨਹੀਂਗਾ। ਫੁੱਲ ਓਪਨ ਕੀਤੀਆਂ ਵੀਆਂ ਤਵੀਆਂ। ਕੇਰਾਂ ਕਹਿਰ ਲਾਤੀ ਸੀਗੀ ਤਵੀਆਂ ਦੀ, ਫਿਰ ਸੁਹਾਗਾ ਮਾਰ ਕੇ ਦੂਰੀ ਵਾਰ ਫਿਰ ਤਵੀਆਂ ਮਾਰੀ ਜਾਂਦੇ ਆ ਤੇ ਫਿਰ ਸੁਹਾਗਾ, ਉਸ ਤੋਂ ਬਾਅਦ ਫਿਰ ਕਲਟੀਵੇਟਰ ਪਾਏ ਹੋਏ ਹੈਗੇ ਟਰੈਕਟਰ ਮਗਰ। DI ਵੀ ਫੱਟੇ ਚੱਕਦਾ ਆਉਂਦਾ ਸੁਹਾਗੇ ਦੇ। ਐਤਕੀਂ ਟਾਇਰ ਬਦਲੇ ਨਹੀਂ ਸੀਗੇ, ਆਲੂ ਵਾਲੇ ਪਾਏ ਹੋਏ ਇਹਦੇ। Arjun ਮਗਰ 13 ਕਲਟੀਵੇਟਰ ਪਾਏ ਵੇ ਆ, ਦੋ ਗੱਟੇ ਉੱਤੇ ਰੱਖੇ ਵੇ ਹੈਗੇ।
ਹਾਂਜੀ ਯਾਰੋ, ਆਪਾਂ ਕੱਲ ਵਾਹਣ ਵਾਹਿਆ ਸੀਗਾ, 15-16 ਕਿੱਲੇ ਹੈਗੇ। ਕੱਲ ਸਾਰੇ ਦਿਹਾੜੀ 'ਚ ਤਿਆਰ ਕਰਕੇ ਅੱਜ ਆਪਾਂ ਬੀਜਣ ਲੱਗ ਗਏ ਸੀ, ਮੱਕੀ ਬੀਜਣ ਲੱਗ ਗਏ ਸੀ। 5310 ਟਰੈਕਟਰ ਹੈਗਾ। ਇਹ ਚ ਬੀਜ ਹੈਗਾ ਤੇ ਰੇਹ ਲਿਆਂਦੀ ਸੀਗੀ ਲੱਦ ਕੇ। 9-10 ਕਿੱਲੇ ਬੀਜਤੇ ਜੀ ਆਪਾਂ। ਵਾਹਣ ਦੇਖ ਸਕਦੇ ਹੋ ਤੁਸੀਂ, ਪੂਰੀ ਪੀਕ ਬਣੀ ਵੀ ਹੈ ਵਧੀਆ। ਆਪਾਂ ਜੀ 1844 ਬੀਜਿਆ ਹੈਗਾ ਬੀਜ, ਪਾਇਨੀਅਰ ਦਾ ਬੀਜ ਹੈਗਾ ਤੇ 8 ਕਿਲੋ ਪਾਇਆ ਕਿੱਲੇ ਦਾ, 4 ਕਿਲੋ ਦੀ ਥੈਲੀ ਹੁੰਦੀ ਹੈਗੀ ਤੇ ਦੋ ਗੱਟੇ DAP ਰੇਹ ਦੇ ਪਾਏ ਕਿੱਲੇ ਦੇ। ਬਹੁਤ ਵਧੀਆ ਪਰਫਾਰਮੈਂਸ ਹੈਗੀ 5310 ਦੀ।